ਖਾਣੀ ਦਲੀਏ ਦੇ ਠੀਕ ਆ।
ਥੋੜਾ ਜਿਹਾ ਖਾ ਲਓ ਦਲੀਆ, ਹੁਣ ਤਾਂ ਨਹਾਏ ਹੋਏ ਹੋ, ਫਿਰ ਵਧੀਆ ਨੀਂਦ ਆ ਜੂਗੀ ਖਾ ਕੇ।
ਆ ਇਸ਼ਨਾਨ ਹੋ ਗਿਆ ਤੇਰਾ ਅੱਜ ਦੇਖ।
ਹਨ।
ਇਹ ਗੁੱਡੀ ਦਲੀਆ ਕਰ ਲੈ ਗੁੱਡੀਆਂ, ਠੀਕ ਆ।
ਲਓ ਜੀ, ਇਹਦਾ ਫੁੱਲ ਵਰਗਾ
ਦਲੀਆ
ਬਹੁਤ ਸਵਾਦ ਆ।
ਉਹ ਆ ਗਿਆ, ਫੁੱਲ ਵਰਗਾ ਨਹਾ ਕੇ।
ਹਾਂ।
ਹੋਰ।
ਅੱਜ ਤਾਂ ਇਹਦੇ ਮਨ ਹੀ ਮੰਨ ਲਿਆ, ਚਲੋ ਨਵਾ ਲਓ ਨਾ ਅੱਜ ਮੈਨੂੰ
ਅੱਜ ਤਾਂ ਉਹ ਅੱਜ ਤਾਂ ਕਮਾਲ ਹੋ
ਚਲੋ ਜੀ।
ਪਤਾ ਨਹੀਂ ਕਿਵੇਂ ਕਿਹਾ
ਗਈ।
ਅੱਧਾ ਗ੍ਰਹਿ ਉਤਰ ਗਿਆ।
ਹੈ। ਹਾਂ, ਨਹੀਂ ਇਹ ਤਾਂ ਕਹੀਂ ਨਹੀਂ ਕਿਤੇ ਵੀ ਨਵਾ ਦੋ।
ਦੇਖ
ਇਹ ਤਾਂ ਛੋਟੇ ਜਵਾਕ ਵਾਂਗੂ ਧੱਕੇ ਨਾਲ ਲੈ ਕੇ ਜਾਣਾ ਪੈਂਦਾ ਟੂਟੀ ਕੋਲੇ।
ਹਨਾ। ਹਾਂ, ਪੈਰ ਛਾਲੋ,
ਉੱਥੇ ਦਾ ਪੈਰ ਉੱਥੇ ਦਾ ਪਰ
ਅੱਜ ਕਹਿੰਦੇ ਮੈਂ ਤਾਂ ਨਹਾਉਣਾ ਸਵੇਰ ਹੀ, ਕਹਿੰਦੇ ਸਾਢੇ ਨੌ ਵਜੇ ਨੇ, ਅੱਠ ਵਜੇ ਫਿਰ ਅਸੀਂ ਨੇ ਨਮਾ ਤੇ ਵੀ ਮਸਾਂ ਆਰਡਰ ਪਾਸ ਹੋਇਆ।
ਲੱਤਾਂ ਛਾਲ ਲਓ।
ਗੱਡੀ ਤੇਲ ਲਾ ਕੇ ਪੂਰੀ ਨਵੀਂ ਚਮਕਦਾਰ ਕਰ।
ਚਲੋ ਜੀ,
ਨਹੀਂ
ਤੇਲ ਨਾਲ ਪਈ ਆ ਗੱਚ ਹੋਈ ਗੱਡੀ।
ਲੜਾ
ਤੇਲ ਤੂਲ ਤਾਂ ਮੂੰਹ ਮਾਂ ਤੇ ਐਨ ਨੱਕ ਨੁੱਕ ਤੇ ਸਾਰੇ ਆਪੇ ਲਾ ਲੈਣੇ।
ਹੁਣ ਤਾਂ ਠੀਕ ਹੋ ਹਨਾ? ਹਨਾ ਬਾਪੂ ਜੀ, ਠੀਕ ਹੋ ਹਨਾ? ਆ ਤੀ ਮੈਂ ਹੁਣ ਤਾਂ ਠੀਕ ਹੋ?
ਸੰਦੀਪ ਲਾਉਂਦੀ ਆ, ਸਤਿ ਸ੍ਰੀ ਅਕਾਲ ਬੁਲਾ ਦੇ। ਆ ਮੋਬਾਈਲ ਤੇ ਸਤਿ ਸ੍ਰੀ ਅਕਾਲ ਹੋਇਆ ਸਾਰੇ ਵੀਰ ਨੂੰ, ਦੋ ਹੱਥਾਂ ਕਰਕੇ, ਦੋਨੇ ਹੱਥ ਨਾਲ ਸਤਿ ਸ੍ਰੀ ਅਕਾਲ ਜੀ ਕਹਦੇ।
ਹੁਣ ਤਾਂ ਬਾਪੂ ਜੀ ਪਹਿਲਾਂ ਨਾਲੋਂ ਬਹੁਤ ਠੀਕ ਨੇ ਜੀ। ਇਹ ਹੁਣ ਦੇਖਿਓ ਪਿੱਛੇ ਨੂੰ ਹੋਣਗੇ।
ਹੋਏ ਪਿੱਛੇ ਨੂੰ, ਹੋਏ ਪਿੱਛੇ ਨੂੰ। ਲਓ ਜੀ, ਪਿੱਛੇ ਨੂੰ ਹੋਏਗਾ ਬਾਈ, ਇੱਥੇ ਗੱਲ ਆ ਬਸ।
ਲੈ ਪਾਵਾਂ ਲਓ।
ਲੈ
ਉਹ ਤੌਲੀਆ ਜਿਹਾ ਧਰ ਲਓ ਇੱਥੇ, ਰੁਮਾਲ ਜੀ।
ਬਸ ਆ ਕਰੋ,
ਚਲੋ ਇੱਕ ਨਾਲ
ਰਾਤ ਖਾਧੀ ਸੀ ਦਹੀਂ ਦੇ ਵਿੱਚ ਆਲੂ ਪਾ ਕੇ, ਤੇ ਹੁਣ ਕਹਿੰਦੇ ਮਿੱਠਾ ਖਾਣਾ, ਫਿਰ ਦਲੀਆ ਬਣਾਤਾ ਅਸੀਂ ਨੇ।
ਖਾਣਾ ਮੜਿਆ ਹਾਂ ਟੂ ਠੰਡੇ ਇੱਕ ਦਮ ਜਿਆਦਾ ਲੋੜ ਬਣਾ ਦੇ। ਹਾਲੇ ਹੌਲੀ ਹੌਲੀ ਐ ਟੂ ਲਾ ਲਾ ਲਾਲ ਟੂ ਲਾ ਲਾ ਲੈ, ਜਿਆਦਾ ਲੋੜ ਬਣਾ ਦੇ ਇੱਕੋ ਲੱਖ ਨੂੰ।
ਪਿੱਛੇ ਆ ਜਾ, ਪਿੱਛੇ ਆਪਾਂ ਮਤਲਬ ਗੱਡੀ ਦੇ ਗਰਮ ਹੋ ਜਾਏਗਾ।
ਕਦੇ ਕਦੇ ਤਾਂ ਬਿਲਕੁਲ ਠੀਕ ਹੋ ਜਾਂਦੇ ਨੇ, ਕਦੇ ਕਦੇ ਉਹੀ ਗੁੰਮ ਜਿਹੇ ਹੋ ਜਾਂਦੇ ਨੇ।
ਲਓ ਜੀ।
ਹੂੰ ਹੂੰ
ਕਈ ਨਾਲ ਖਾ ਲਾ, ਦਮ ਲੈ ਕੇ, ਹੌਲੀ ਹੌਲੀ ਦਮ ਲੈ ਕੇ,
ਵਧੀਆ।
ਕੋਈ ਨਾ ਤਾਂ
ਕੋਈ ਨਾ, ਤਾਂ ਹੀ ਆਰਾਮ ਨਾਲ ਖਵਾ।
ਦਮ ਲੈ ਕੇ,
ਨਹੀਂ,
ਦਮ ਲੈ ਕੇ ਸਾਹ
ਥੋੜਾ ਥੋੜਾ ਪਾਉਂਦੇ ਨੇ ਤਾਂ।
ਇਹ ਤਾਂ ਦਸ ਵਾਰ ਧੋ ਕੇ ਜਮੀ ਜਦੋਂ ਬਰੀਕ ਰਹਿ ਜਾਂਦਾ ਕੜਾਹ ਵਾਂਗੂ, ਫੇਰ ਕਰਦੇ ਆ।
ਹੂੰ ਤਾਂ ਹਾਂ, ਲੱਕੜਾਂ ਵਾਂਗੂ ਬਣ ਜਾਂਦਾ।
ਹੋਰ ਜੀ।
ਪਾਵਾਂ।
ਐਂ ਵੀ ਇਹਨਾਂ ਦੀਆਂ ਨਾੜਾਂ ਕਮਜ਼ੋਰ ਹੋ ਰਹੀਆਂ ਨੇ ਨਾ, ਹੌਲੀ ਹੌਲੀ ਖਾਧਾ ਜਾਂਦਾ।
ਉਹੀ ਕਰਦੇ ਆ ਆਪਾਂ ਆਹ ਹੱਡੀ ਬਹੁਤ ਕਰਦੇ ਰੀੜ੍ਹ ਦੀ ਹੱਡੀ
ਹਾਂ।
ਹਾਂ,
ਬਹੁਤ ਤਿੱਖੀ ਹੁੰਦੀ ਆ, ਬਹੁਤ ਤਿੱਖੀ ਆ ਤੇ ਕਰਦੀ ਬਾਂਹ ਤੇ ਜਿਵੇਂ ਤਿੱਖੀ ਹੁੰਦੀ ਹੈ।
ਹੱਡ ਰਹਿ ਜਾਂਦੇ ਨੇ ਨਾ।
ਆਹ ਗੋਡੇ ਵਾਲਾ ਹੱਡ ਇੱਕ ਮੇਰੇ ਆ।
ਮਾਂ ਖਾਣਾ ਤੋਂ ਡਿੱਗੂ ਖਾਵੇ ਛੇਤੀ
ਲੱਤ ਦੇ ਕੱਢੇ
ਹੂੰ ਇੱਥੇ ਰੱਖਣਾ।
ਕਰੋ।
ਲੱਤ ਦੇ ਬਹੁਤ ਲੜਦੀ ਰਾ ਹੱਡੀ ਦਿਖਾ।
ਲੜਦੀ ਆ ਜਮੀ ਲੱਗਦਾ ਕੋਈ ਇੱਥੇ ਨਹੀਂ ਮਾੜਾ ਜਿਹਾ ਜ਼ਿਆਦਾ ਗੋਡਾ ਵੀ ਲੱਗਦਾ ਪਿਆ ਜਾਂਦਾ ਰੱਖੀ ਹੀ ਖਾ ਲੂਗਾ।
ਮੈਂ ਹੁਣ ਦਵਾ ਬਸ।
ਬਾਪੂ ਤੂੰ ਤਾਂ ਹੱਡ ਵੀ ਛੁਰੀਆਂ ਵਾਂਗੂ ਕੱਢਦਾ ਸਾਰੇ।
ਬਹੁਤ ਤਿੱਖੀ ਹੋਈ ਹੱਡੀ, ਬਹੁਤ ਲੜੀ ਜਾਂਦੀ।
ਹੱਡ ਹੋਰ ਨੇ ਵੇਖ ਪਤਲੇ ਜਿਹੇ ਨੇ।
ਲੱਤ ਜੀ ਵੱਡੀ ਪਈ ਆ।
ਚਲੋ ਜੀ, ਲਓ ਜੀ।
ਹੋਰ।
ਪਾਵਾਂ ਜੀ?
ਯਾ।
ਆਪੇ ਕਹਿ ਦਿੰਦੇ ਨੇ ਲਿਆਓ ਬਾਈ। ਵਧੀਆ ਸਵਾਦ ਆ ਬਾਪੂ ਜੀ। ਨਜ਼ਾਰੇ ਨਾਲ ਖਾ ਰਹੇ ਨੇ, ਹਾਲੇ ਨੀ ਬੋਲਦੇ, ਹਾਲੇ ਨੀ
ਫੇਰ ਠੀਕ ਹੈ।
ਲੰਘ ਜਾਣਾ, ਲੰਘ ਜਾਣਾ।
ਰਿਜ਼ਲਟ ਦਿੰਦੇ।
ਆ ਜਾਂਦੇ ਨੇ ਲੰਘਾ ਲਿਆ।
ਮਿੱਠਾ ਤਾਂ ਪਹਿਲੇ ਤੋਂ ਹੀ ਖਾ ਕੇ ਰਾਜੀ ਸੀ।
ਹੋਰ ਤੁਸੀਂ ਖਿਚੜੀ ਕਹਿ ਰਹੇ ਤੇ ਖਿਚੜੀ ਨੂੰ ਭੋਰਾ ਨੀ ਹਾਂ ਕਰੀ।
ਖਿਚੜੀ, ਹਾਂ, ਖਿਚੜੀ ਨਹੀਂ ਖਾਣੀ ਜੀ।
ਖਿਚੜੀ ਤੇ ਡੇਢ ਜੀ ਕਰਦਾ ਹੋਣਾ, ਖਿਚੜੀ ਤੇ ਡੇਢ ਜੀ ਕਰਦਾ ਹੋਣਾ।
ਦਲੀਆ।
ਹਾਈ।
ਦਾਲ ਕਾਹਦੀ ਅੱਜ?
ਦਾਲ ਅੱਜ ਆਲੂ ਛੋਲਿਆਂ ਦੀ ਹੈ ਜੀ।
ਦਾਲ ਕੱਢ ਕੇ ਰੋਟੀ ਖਾਣੀ ਆ।
ਚਿੱਟੇ ਛੋਲੇ।
ਰੋਟੀ। ਆ ਲੈ ਲੈ ਤੇਰੇ ਪਹਿਲਾਂ।
ਅੱਛਾ, ਕੋਈ ਨਾ ਜੀ, ਲਿਆ ਦਾਂਗੇ।
ਖਾ ਲਈ ਹੋਰ ਕੀ।
ਆ ਪਾਵਾਂ ਦਲੀਆ?
ਹੂੰ
ਦਲੀਆ ਪਾਵਾਂ ਚਮਚਾ? ਦਲੀਆ।
ਦਲੀਆ ਪਾ ਚਮਚਾ ਇੱਕ ਹੋਰ।
ਹੂੰ ਆ ਦਲੀਆ ਹੋਰ ਖਾ ਲਾ।
ਇੱਕ ਚਮਚਾ ਦੇ ਉਹ ਖਾ ਲਈ, ਫਿਰ ਦਾਲ ਪਾ ਲਿਓ। ਰੋਟੀ ਪਾ ਲਿਆ, ਰੋਟੀ ਖਾਓ।
ਉਹ ਬੁਰਕੀ ਤੀ ਧਰ ਲਿਆ ਆਲੂ ਦੀ ਬਾੜੀ ਮਾੜੀ ਜੀ।
ਆ ਇੱਕ ਉੱਥੇ ਨਹੀਂ
ਤਰੀ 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 ਮੂੰਹ ਚ ਪਾ ਦਾਂਗੇ, ਤਰੀ ਤਾਂ ਰਾਜੀ ਹੁੰਦੀ ਹੈ। ਥੋੜੀ ਜਿਹੀ ਪਾ ਲਿਆ ਹੋਰ ਚਮਚਾ।
ਰੋਟੀ ਖਾ ਕੇ ਤੇ
ਤੇਰੀ ਕਿੱਥੇ, ਉਹਦਾ ਜਮਿਆ
ਪਾਵਾਂ?
ਪਵਾਉਣਾ ਨੀ।
ਆ ਖਾ ਲੈਣ ਦੇਖ ਨੂੰ ਖਾ ਲੈ।
ਦੇਖਾ ਖਾਣਾ ਖਾ ਲੈ, ਤਰੀ ਤਰੀ ਨਹੀਂ ਖਾਂਦਾ।
ਲੈ ਲਿਆ ਬਈ ਲਿਆ।
ਪਾਣੀ ਹੈਗਾ ਨਾ?
ਹੂੰ।
ਪਹਿਲਾਂ ਰੋਟੀ ਖਾ ਲਈ
ਪਾਣੀ ਪੀ ਲਓ, ਰੋਟੀ ਫਿਰ।
ਬਾਅਦ ਚ ਪੀ ਪਾਣੀ, ਰੋਟੀ ਖਾ ਲੈ ਪਹਿਲਾਂ।
ਪਾਣੀ ਪਿਆ ਕਰ ਵੱਧੋ ਤਾਂ ਪਾਣੀ ਇਹ ਸਾਰੇ ਤੋਂ ਚੀਜ਼ ਉਹ ਆ।
ਹੋਰ ਜੀ, ਪਾਣੀ ਨਾਲ ਗਰਮੈਸ਼ ਬਾਹਰ ਜਾਂਦੀ ਆ।
ਲੈ ਪਾਣੀ ਪੀ ਲੈ।
ਪਾਣੀ ਮਾਂ ਪਹਿਲਾਂ ਰੋਟੀ ਖਾ ਕੇ ਬਾਅਦ ਇੱਕ
ਆ ਪਾਵਾਂ ਚਮਚਾ?
ਆ ਖਵਾ ਦੇ, ਇੱਕ ਇੱਕ ਚਮਚਾ ਰਹਿ ਗਿਆ ਹੋਰ।
ਥੋੜਾ ਹੀ ਹੈ ਬਸ।
ਆਹ ਆਪ ਕਾ।
ਹੌਲੀ ਹੌਲੀ ਹੋ ਜਾਣਗੇ ਸੈੱਟ।
ਪਾਣੀ ਪਾਣੀ ਫੜੀ ਆ।
ਲੋ, ਲਾਸਟ ਆਈ ਆ ਦਲੀਆ, ਦਲੀਆ ਲਾਸਟ ਆ।
ਨਾ ਨਾ, ਹੋਰ ਨਹੀਂ ਆ ਪਾਣੀ।
ਪਾਣੀ ਦੇ ਤੇ ਰੋਟੀ ਦੇ ਰੋਟੀ ਪਾਣੀ ਦੇ।
ਲੋ।
ਬੁਰਕੀ ਦੇ ਦਾਂਗੇ ਆਪੇ, ਬੁਰਕੀ ਮੰਗ ਰਿਹਾ।
ਭੋਰਾ ਕੇ ਲਿਆਈਆਂ ਤਾਂ ਮਾੜੀ ਜਿਹੀ ਪਾਉਣਗੇ ਬਸ, ਮੂੰਹ ਜਿਹਾ ਚੁਰਚੁਰਾ ਕਰਨਗੇ ਆਪਦਾ।
ਚੱਲ ਦੇ ਦਾਂਗੇ ਬੁਰਕੀ, ਦੇ ਦਾਂਗੇ ਬੁਰਕੀ ਹੁਣ।
ਹੈਂ। ਹੋਰ ਬਸ ਇਹਨਾਂ ਨੇ ਮੂੰਹ ਜਿਹਾ ਹੀ ਨਮਕੀਨ ਕਰਨਾ ਆਪਦਾ, ਮਿੱਠਾ ਜਿਹਾ ਖਾ ਕੇ ਹੁਣ।
ਕੁਰਲੀ ਕਰ ਲਾ।
ਅਰੇ।
ਹੂੰ।
ਥੋੜਾ ਭੋਰਾ ਝੋਰਾ ਜਿਹਾ ਫਸ ਜਾਂਦਾ।
ਹੋਰ ਹਾਂ ਨਾ, ਵਧੀਆ ਮੂੰਹ ਸਾਫ ਹੋ ਜਾਂਦਾ ਹਾਂ ਕਦੀ।
ਸਾਰਾ ਪੀ ਲੈ, ਸਾਰਾ ਪੀ ਲੈ, ਖੱਚ ਖੱਚ ਬਾਹਰ ਖੱਚ ਖੱਚ ਬਾਹਰ ਖੱਚ ਖੱਚ। ਚੱਲ ਚੱਲ।
ਚਲ ਕੋਈ ਨਾ, ਜ਼ਿਆਦਾ ਵੀ ਨਾ ਤੱਕ।
ਵਾਹ ਬਾਈ, ਪਿੱਛੇ ਪੈ ਜਾ
ਬੁਰਕੀ ਖਾਵੇਂਗਾ ਤਾਂ ਸਬਜ਼ੀ ਨਾਲ ਮੂੰਹ ਕਰਾ ਕਰੇਗਾ ਕਿ ਨਾ? ਲਿਆਉਂਦੀ ਆ ਰੁਪਏ
ਕਰੋਗਾ ਜਾਂਦੀ ਆ। ਪਿੱਛੇ ਤੂੰ ਲਾ ਕੇ ਬਹਿ ਜਾ ਮੈਨੂੰ।
ਥੋੜੀ ਜਿਹੀ ਲੈ। ਆ ਟੂਲਾ ਲਗਾ ਲੈ।
ਤੂੰ ਲਾ ਪਿੱਛੇ ਆਪਣਾ ਬਹਿ ਲਾ ਕੇ ਪਿੱਛੇ। ਅੰਦਰ ਗਿਆ।
ਦਲੀਆ ਸਵਾਦ ਤੀ
ਆਏ ਹਾ ਗੜਦਾ ਹੱਡ।
ਆਏ ਬਾਪੂ ਜੀ।
ਦਲੀਆ ਸਵਾਦ ਤੀ। ਲੰਘ ਜਾਂਦੇ ਲੰਘੇ ਨੇ।
ਆਏ ਹਾਏ, ਹੱਡ ਕੱਢਦਾ ਮੇਰਾ ਤਾਂ ਬਹੁਤ।
ਕੋਈ ਨਾ।
ਸਰਿਆਣਾ ਲਾ ਕੇ ਬੈਠਿਆ ਕਰੋ।
ਮੇਰਾ ਲਾਇਆ ਕਰ ਵੀ ਕਿ ਹਾਂ ਵੀ ਉਰੇ।
ਥੋੜਾ ਥੱਲੇ ਤੋਂ ਕੋਈ।
ਦਲੀਏ ਦਾ ਭੋਰਾ।
ਚਲ ਲੈ ਆ ਬੁਰਕੀ ਕਹਿੰਦੀ ਲੈ ਲੈ ਸਬਜ਼ੀ ਦੀ।
ਪਾ ਜਾਂਦਾ ਪਾ ਜਾਂਦਾ।
ਸ- ਸਬਜ਼ੀ ਦੀ ਬੁਰਕੀ।
ਨਾ, ਬੁਰਕੀ ਕਿਹਾ ਸਬਜ਼ੀ ਦਾ।
ਉਹ ਪਾ ਪਾ ਜਾਂਦਾ।
ਸ- ਸਬਜ਼ੀ ਲੈਂਦਾ ਹੈਗਾ।
ਇੱਕ ਬੁਰਕੀ ਤਾਂ ਮੰਗਾਈ ਹੈ ਕਹਿ ਕੇ ਤੈਂ ਗੁੱਡੀ ਤੋਂ।
ਲੂਣ ਵਾਲੀ ਆ, ਆਲੂ ਜਾਂ
ਲੈ,
ਲੈ ਲੈ ਲੈ।
ਆ ਬੁਰਕੀ ਤਾਂ ਕਹਿ ਕੇ ਮੰਗਾਈ ਹੈ। ਕਹਿੰਦਾ ਦੁੱਧ ਖਾਣੀ,
ਮੂੰਹ ਕਰਾ ਹੋ ਜੂਗਾ।
ਕੱਲਾ ਆਲੂ ਖਾ ਲਈ ਬਸ। ਮੈਂ ਕਹਿੰਦਾ ਆਲੂ ਖਾ ਲਈ, ਕੱਲਾ ਪੋਲਾ ਹੁੰਦਾ ਆਲੂ, ਆਲੂ ਖਾ ਲਾ।
ਬਸ ਹੋਰ ਨਹੀਂ। ਉਹ ਪਾਣੀ ਕੱਢੀ ਉਹ ਹੋਰ ਬੋਤਲ ਪਾਣੀ ਪਾ।
ਜੀ ਚਾਈ ਖਾਂਦੇ ਨੇ। ਐ ਨੀ ਪਤਾ ਹੁਣ ਕੱਲ ਤੱਕ ਬੈਠੇ ਰਹਿਣ ਭੁੱਖ ਵਰਤ ਤੇ, ਕੱਲ ਨੂੰ ਤੜਕੀਏ ਖਾਣ ਜਾ ਕੇ।
ਹਾਂ,
ਕੱਲ ਨੂੰ ਖਾਣ ਵੀ ਦੇਂਗੇ ਫਿਰ।
ਬਸ
ਪਰਦੇ ਫਿਰ ਪਰਦੇ ਪਰਦੇ
ਹੋਰ ਬਸ ਚੱਲ ਨਹੀਂ ਪਈ।
ਯਾਰ
ਮੈਂ ਕਿ ਹੁਣ ਪਾ ਲਾਂ ਕੀ ਪਾ ਦੇ ਪਾ ਉਹ ਲੈਣ ਜਾਣਾ ਫਿਰ।
ਤੂੰ ਤਾਂ ਰੱਖਿਆ ਕਰ ਮੂੰਹ ਯਾਰ, ਤੂੰ ਆ ਬਾਜਣ ਆਪਦਾ ਦੇ ਨਾ ਪੇ।
ਹੋਰ ਉਹਦੇ ਮੋਢੇ ਤੇ ਤਾਂ ਆਪਦਾ ਸਿਰ ਘੇਰ ਕੇ ਰੱਖਦਾ।
ਹੋਰ ਹੁਣ ਲੈ।
ਇੱਕ ਬੁਰਕੀ ਹੁੰਦਾ ਕੱਲਾ ਸਬਜ਼ੀ ਇੱਕ ਬੁਰਕੀ ਦਾ।
ਹੂੰ ਲੈ ਚੰਗਾ, ਪਾਣੀ ਪੀ ਲੈ ਘੁੱਟ। ਆ ਲੈ, ਖਾ ਕੇ ਪਾਣੀ ਪੀ।
ਕੱਲਾ ਆਲੂ ਜਾਂ ਖਰਾ ਆਲੂ, ਨਮਕੀਨ ਜਾਂ ਆਲੂ, ਲੂਣ ਪੈ ਜਾ। ਖਾਣਾ ਆਲੂ ਕੱਲਾ, ਦਾਲ ਦਾ ਆਲੂ।
ਪਾਵਾਂ ਵਿੱਚ?
ਨਾ ਵਿੱਕੀ ਨਾ, ਲੈ ਪਾਣੀ ਪੀ ਜਗਾ।
ਬਸ ਜਿਹੜਾ ਖਾ ਲਿਆ ਵਧੀਆ ਸਾਮ ਕਦੀ, ਜਦੋਂ ਜ਼ਿਆਦਾ ਧੱਕਾ ਕਰਦੇ ਆ ਫਿਰ ਤਾਂ ਹੀ ਇਹ ਖਾਂਦੇ ਨੀ।
ਪਾਣੀ ਆਪੇ ਪੀਣਾ ਪੜਦਾ।
ਚੱਲ ਦਲੀਏ ਦੀ ਵਧੀਆ ਲੱਗਦੀ ਖਾ ਖਾ ਕੇ।
ਹੋਰ
ਹੋਰ ਇੰਨਾ ਕੁ ਖਾ ਲੈਣਾ ਵਧੀਆ, ਆਧਾਰ ਹੋ ਜਾਂਦਾ ਇੰਨੇ ਕੁ ਨਾਲ ਹੀ।
ਵੀ ਆਪਦਾ ਜਿੰਨਾ ਕੁ ਮਰੀਜ਼ ਕੋਈ ਵੀ ਆ, ਆਪਦੇ ਆਪ ਜਿੰਨਾ ਕੁ ਉਹਨੂੰ ਚਾਹੀਦਾ।
ਹਾਂ, ਜਦੋਂ ਆਪਾਂ ਧੱਕਾ ਕਰੀ ਜਾਂਦੇ ਹਾਂ ਫਿਰ ਉਹ ਔਖਾ ਹੀ ਕਰਦਾ ਉਹਨੂੰ।
ਹਾਂ, ਔਖਾ ਕਰਦਾ ਉਹਨੂੰ। ਚੱਲ
ਦਲੀਏ ਆਧਾਰ ਆ।
ਪੈ ਜਾ ਪਰਾਂ ਵੀ ਕਿਉਂ ਤੂੰ ਬਾਹਰ ਹੋ ਜਾ।
ਨੀਂਦ ਆ ਜੂਗੀ ਇਹਨੂੰ। ਰੱਖਾਂ ਡੈਡੀ ਗਲਾਸ?
ਹਾਂ,
ਚੱਲ ਹੁਣ ਦੋ ਘੰਟੇ ਟਿਕ ਜਾਣਗੇ।
ਲਖਾ ਲਾ ਬੁਰਕੀ ਫੇਰ ਤੂੰ।
ਨਹਾ ਕੇ ਆਰਾਮ ਆ ਗਿਆ।
ਹੋਰ ਹੋਰ ਹੌਲਾ ਜਿਹਾ ਸਰੀਰ ਹੋ ਜਾਂਦਾ।
ਲੰਘੀ ਬੁਰਕੀ ਲੰਘੀ ਲੈ ਪੈ ਜਾ। ਇਹ ਲੈ।
ਚਲੋ ਜੀ, ਕਰ ਦੋ ਗੱਡੀ ਟੇਢੀ।
ਹਮ, ਤੇ ਸੜ ਕੇ ਪੈ ਜਾ।
ਇਹ ਤਾਂ ਦਿੱਤਾ।
ਹੂੰ ਦਲੀਆ ਸਵਾਦ ਤੀ? ਦਲੀਆ ਸਵਾਦ ਤੀ? ਮਹਾ ਦਲੀਆ ਸਵਾਦ ਤੀ। ਠੀਕ ਆ, ਚਲੋ ਹੁਣ ਪੈ ਜਾਓ। ਹਲੇ ਬੁਰਕੀ ਮੂੰਹ 'ਚ ਲਈ ਬੈਠੇ ਨੇ।
ਚੱਬ ਲੂੰਗੇ ਮੈਂ, ਚੱਬ ਲਾ ਕੋਈ।
ਹਾਂ, ਹੌਲੀ ਹੌਲੀ ਇਹ ਚਬੋਲੀ ਜਾਂਦੀ ਆ ਨਾ।
ਮੇਰੇ ਮਾਰੇ ਵੀ ਕੋਈ ਲੰਘ ਗਈ ਜਬਰਾ ਜੇ ਚੋ।
ਹੌਲੀ ਹੌਲੀ ਲੰਘਦੀ ਹੈ।
ਹੋਰ ਹੋਰ ਇੱਕ ਤਾਂ ਹੁਣ ਦੰਦ ਨਹੀਂ ਨਾ ਹੈਗੇ, ਬੁੱਟ ਰਹਿ ਗਏ, ਉਹ ਕਮਜ਼ੋਰ ਹੋ ਗਏ। ਗੱਡੀ ਹੌਲੀ ਹੌਲੀ ਇਹ ਕੱਟਦੀ ਆ। ਲੈ, ਉਹੀ ਬੁਰਕੀ ਕੱਢਣਗੇ।
ਟਿਕਾਉਣਾ ਕੱਢ ਜਾ।
ਗਿਆ ਵੀ।